ਇਤੀ 75 ਨੂੰ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ ਜੋ ਕਿ ਓਰੀਚੌਂਕ ਬਟਾਲਾ ਦੇ ਰਹਿਣ ਵਾਲੇ ਆ ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਇਅਰਿੰਗ ਸਨੇਚ ਕਰ ਲਏ ਗਏ ਐਂਡ ਸਨੇਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਚ ਸੱਟ ਲੱਗੀ ਜਿਸ ਦੌਰਾਨ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਸ ਤੇ ਐਫ ਆਈ ਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵਕਫ ਵਕਤੀਆਂ ਪੋਸਟੀਚੂਟ ਕੀਤੀਆਂ ਗਈਆਂ ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ ਕਿ ਕੀਤੀ ਨਾ ਹੀ ਸਨੈਚਿੰਗ ਹੋਈ ਹੈ ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮਾਨਹੰਟ ਲਾਂਚ ਕੀਤਾ ਗਿਆ ਤਾਂਕਿ ਜਲਦ-ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟ੍ਰੇਸ ਕੀਤਾ ਜਾ ਸਕੇ ਤਫਤੀਸ਼ ਦੌਰਾਨ ਜਿਹੜਾ ਹੈਗਾ ਆਪਾਂ ਸਾਡੀ ਟੀਮਾਂ ਨੇ ਮੁਸਤਫਾ ਦੇ ਨਾਲ ਕੰਮ ਕਰਦਿਆਂ ਹੋਇਆ ਤਿੰਨ ਦੋਸ਼ੀਆਂ ਨੂੰ ਫ੍ਰੇਸ ਕੀਤਾ ਜਿਨ੍ਹਾਂ ਦੇ ਨਾਮ ਹੈਗੇ ਰਫੀ son of ਮੜਬਨਾਥ ਵਾਸੀ RAMDEV colony ਮੁਰਾਦਪੁਰਾ ਚੁਗਿਆ ਥਾਣਾ ਅਪ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦੂਸਰਾ ਹੈਗਾ ਲਖਨ ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਮੁਰਾਦਪੁਰਾ ਸਿਟੀ ਤਰਨਤਾਰਨ ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਹਵਾਲਾ ਵਾਲੀਆਂ ਵੇਚਦੀ ਸੀਗੀਆਂ ਉਹ ਸੁਨਿਆਰੀ ਨੂੰ ਜਾ ਕੇ ਵੇਚਦੀ ਸੀ ਕੋਕਰਨ ਉਪਰਾੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ 7000 ਚ ਜਿਹੜੇ ਵੀ ਕੋਈ ਵਾਲੀਆਂ ਕਿੰਨੇ ਵੀ ਗ੍ਰਾਮ ਦੀਆਂ ਹੋਣ ਟਾਪਰਸ ਹੋਣ ਕੁਝ ਵੀ ਹੋਵੇ ਜਿਹੜਾ ਇਹਨਾਂ ਨੇ ਕੋਸ਼ ਉਹਦਾ ਸਮਾਨ ਹੈਗਾ ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀ ਜਿੱਦੇ ਚ ਜਗੇ ਇਹਨੂੰ ਉਹ ਕਰਦੇ ਸੀ ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ ਉਹਦੇ ਉੱਪਰ ਆਲਰੇਡੀ ਦੋ ਐਫ ਆਈ ਆਰਸ ਲਾਂਚਡ ਹੈਗੀਆਂ 스내ਚਿੰਗ ਦੀਆਂ ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਰਫੀ ਤੇ ਇਹ ਪਹਿਲੀ ਐਫ ਆਈ ਆਰ ਹੈ ਦੂਜਾ ਜਿਹੜਾ ਸੁਨਿਆਰਾ ਹੈਗਾ ਉਹਦੇ ਤੇ ਵੀ ਪਹਿਲੀ ਐਫ ਆਈ ਆਰ ਹੈ ਹੁਣ ਇਹਨਾਂ ਦਾ ਫੜੇ ਨਾ ਜਾਣਦਾ ਕੀ ਹੈਗਾ ਮੇਨ ਕੀ ਇਹ ਬਹੁਤ ਸੇਫ ਪਲੇ ਕਰਦੇ ਹੈ ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਹੈ ਉੱਥੇ ਫਾਂਡੇ ਵਗੈਰਾ ਕਰਦਾ ਐਜ਼ ਅ ਬਾਬਾ ਫਿਗਰ ਹੈਗਾ ਉਥੇ ਇਹ ਆਪਣੀ ਏਰੀਆ ਚ ਨਾ ਸਨੇਚਿੰਗ ਕਰਕੇ ਇਹ ਬਾਹਰਲੇ ਏਰੀਆ ਜਿੱਦਾਂ ਕਿ ਤਰਨਤਾਰਨ ਹੋ ਗਿਆ ਅਮਰੀਸਰ ਸਿਟੀ ਹੋ ਗਿਆ ਅਮਰੀਸਰ ਰੂਰਲ ਹੋ ਗਿਆ ਉਧਰ ਦੇ ਏਰੀਆ ਚ 스내ਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ 올ਡ ਏਜ ਜਿਹੜੀ ਹੈਗੀ ਐਲਡਰਲੀ ਵਿਮਨ ਇਹਨਾਂ ਨੂੰ ਟਾਰਗੇਟ ਕਰਦੇ ਆ ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ ਜਿਹੜੇ ਸੁਨਿਆਰੇ ਹੈਗੇ ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ ਚਾਂਦੀ ਦੇ ਆਈਟਮਸ ਨੇ ਮੋਸਟਲੀ ਰੱਖੇ ਹੋਏ ਆ ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟ ਖੋਹਦਾ ਸਮਾਨ ਇਹਦੇ ਕੋਲ ਆਉਂਦਾ ਸੀ ਇਹ ਉਹਨਾਂ ਨੂੰ 7000 ਦੇ ਦਿੰਦਾ ਸੀ ਕਿਉਂਕਿ ਨਸ਼ੇ ਦੀ ਲੱਤ ਤੇ ਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ ਐਂਡ ਆਫਟਰ ਥੈਟ ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿਗ ਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੇਂ ਸ਼ੇਪ ਦੀਆਂ ਦੀਆਂ ਵਾਰੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਕੋਲੋਂ ਜਿਹੜਾ ਹੈਗਾ ਰਿਕਵਰ ਕੀਤਾ ਇਹ ਇਲੈਕਟ੍ਰੋਨਿਕ ਅੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇ ਵਰਤੀ ਗਈ ਬਾਈਕ ਹੈਗੀ ਹੈ ਪਲਸਰ ਬਾਈਕ ਜੋ ਬਿਨਾਂ ਨੰਬਰ ਹੀ ਹੈ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬਣ ਕੇ ਆਏ ਸੀਗੇ ਇੱਕ ਤੇ ਪਹਿਚਾਨ ਇਹਨਾਂ ਦੇ ਫੇਸ ਦੀ ਉਹ ਕਰਨੀ ਬਹੁਤ ਔਖੀ ਸੀ ਬਿਕਾਜ਼ ਲੋਕਲ ਨਹੀਂ ਸੀ ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ ਤੇ ਬਹੁਤ ਮੁਸ਼ਤੈਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉੱਥੋਂ ਤੱਕ ਪਹੁੰਚੀਆਂ ਤਰਨ ਤਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਫੈਕਟ ਕੀਤੀ। ਸੁਸਤੇ ਇਹਨਾਂ ਦੇ ਖੇਲੇ ਦੀ ਆਦੀ ਆ ਤੇ ਹਜ਼ਾਰ ਕਿਲੇ ਤੇ ਇਸ ਜਗ੍ਹਾ ਇਸ ਵਾਰ ਸਤ ਨੇ ਹਥਿਆਰ ਦਾ ਐਸਐਚਓ ਸਾਮੇ ਨਹੀਂ ਆਇਆ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ ਜਿਹਦੇ 'ਚ ਸਿੱਧਾ ਜਾ ਕੇ ਟਾਪਰਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋ ਕੇ ਐਂਡ ਫਰਾਰ ਹੋ ਜਾਂਦੀਆਂ ਰਿਸਪੌਂਸ ਇੱਕ ਤਰੀਕੇ ਨੇ ਗਿਰੋਈ ਹੈਗਾ ਜਿਹੜਾ ਅ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ ਅਰੇ ਦੇ ਵਿੱਚ ਵੀ ਕੋਈ ਇਹਨਾਂ ਦੇ ਨਾਲ ਕੋਈ ਪਰਸਨ ਇਨਵੋਲਡ ਹੈਗਾ ਨਹੀਂ ਬਟਾਲੇ ਦਾ ਐਸਾ ਚਲੇ ਤਾਂ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਸਪਿਰਿਟ ਕਿੰਨੇੰਦਰ ਪਰ ਮਾਰ ਮਿਲਦੀ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਤੇ ਸੀਗੇ ਅੱਜ ਇਹਨਾਂ ਨੂੰ ਫੋੜ ਦੁਬਾਰਾ ਪੇਸ਼ ਕਰਾਇਆ ਜਾਏਗਾ ਮਗਰ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ